ਕਈ ਸਾਨੂੰ ਤਾਲਿਬਾਨ ਕਹਿੰਦੇ ਨੇ, ਕੋਈ ਕਹਿੰਦੇ ਨੇ ਵੀ ਲੈ ਲਓ ਇਹ ਤੌਲੀਆ ਸਿਰ 'ਤੇ ਬੰਨ੍ਹਿਆ ਆ, ਕੋਈ ਇੱਥੇ ਕਹਿੰਦੇ ਵੀ ਪਤਾ ਨਹੀਂ ਕਿਹੜੇ ਦੇਸ਼ 'ਚੋਂ ਆਏ, ਕਿੱਦਾਂ ਆ, ਕੀ ਆ। ਉਹ ਵੀ ਮੈਂ ਉਸ ਸ਼ੁਰੂਆਤ ਉਸ ਗੱਲ ਤੋਂ ਕੀਤੀ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਤਜਰਬੇ ਆ। ਪਰ ਮੈਂ ਕਿਹਾ ਇਹ ਜੋ ਮੌ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਇੱਥੇ ਦਾ ਕੋਈ ਐਮ ਪੀ ਹੋਵੇ, ਉਸ ਨੂੰ ਹੱਕ ਨਹੀਂਗਾ ਵੀ ਉਹ ਮਾੜੀ ਸ਼ਬਦਾਵਲੀ ਸਾਡੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ, ਚਾਹੇ ਉਹ ਮੁਸਲਮਾਨ ਔਰਤਾਂ ਹੋਣ ਜਾਂ ਹੋਰ, ਉਹਨਾਂ ਦੇ ਖਿਲਾਫ ਵਰਤੇ।
ਹੂੰ
ਇਹਦੇ ਪਸੰਦ ਇਸ ਤਕਰੀਰ ਦੇ ਮੈਨੂੰ ਲੱਗਦਾ ਉਹ ਕਾਰਨ ਇਹ ਵੀ ਸੀਗਾ ਵੀ ਇੱਕ ਬੰਦਾ ਔਰਤਾਂ ਦੇ ਹੱਕਾਂ ਲਈ ਲੜ ਰਿਹਾ ਆ, ਇੱਕ ਸਿੱਖ ਕਿਸੇ ਹੋਰ ਜਿਹੜੇ ਫਿਰਕੇ ਦੇ ਲੋਕਾਂ ਦੇ ਲਈ ਲੜ ਰਿਹਾ ਆ।
ਹੂੰ
ਜਿਵੇਂ ਹੁਣ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ, ਉਹਨਾਂ ਦੀ ਤਿੰਨ ਸੌ ਪੰਜਾਹਵੀਂ ਸ਼ਹਾਦਤ ਦੀ ਵਰ੍ਹੇਗੰਢ ਆਪਾਂ ਮਨਾਉਣ ਜਾ ਰਹੇ ਹਾਂ।
ਸ਼ਾਇਦ ਮਨਾਉਣ ਜਾ ਰਹੇ।
ਉਹ ਉਹਨਾਂ ਦੀ ਕੁਰਬਾਨੀ ਦੀ ਅਹਿਮੀਅਤ ਇਹ ਆ ਕਿ ਉਹ ਸਿੱਖਾਂ ਦੇ ਲਈ ਨਹੀਂ ਕੁਰਬਾਨੀ ਦੇ, ਉਹਨਾਂ ਨੇ ਜੋ ਉਸ ਵੇਲੇ ਕਸ਼ਮੀਰੀ ਪੰਡਿਤ ਸੀ ਉਹ ਕਿਸੇ ਹੋਰ ਧਰਮ ਦੇ ਲਈ ਉਹਨਾਂ ਨੇ ਕੁਰਬਾਨੀ ਬੇਮਿਸਾਲ ਦਿੱਤੀ, ਜਿਹਨੂੰ ਸਾਨੂੰ ਸਾਰਿਆਂ ਸਿੱਖਾਂ ਨੂੰ ਵੀ ਮਾਣ ਹੋਣਾ ਚਾਹੀਦਾ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਇਹਨਾਂ ਦਾ ਵੀ ਵਿੱਚ ਸੁਮੇਲ ਸੀਗਾ ਕਿ ਆਪਾਂ ਕਿਸੇ ਹੋਰ ਦੇ ਲਈ ਖੜ੍ਹ ਰਹੇ ਹਾਂ, ਤਾਂ ਨਾਲੇ ਜ਼ਿੰਦਗੀ ਦੇ ਆਪਣੇ ਤਜਰਬਿਆਂ ਦਾ ਵੀ ਬਿਆਨ ਉਹਦੇ ਵਿੱਚ ਹੋ ਰਿਹਾ ਆ।
ਹੂੰ
ਤਾਂ ਜਿਹੜਾ ਸਿੱਧੇ ਤਰੀਕੇ ਨਾਲ ਤੁਸੀਂ ਕਿਸੇ ਨੂੰ ਜਵਾਬ ਦੇ ਨਾ ਵੀ ਇਹ ਤੇਰੇ ਤਾਂ ਤੇਰੇ ਜਿਹੜਾ ਚਾਂਸਲਰ, ਜਿਹੜਾ ਵਿੱਤ ਮੰਤਰੀ ਨਾਲ ਬੈਠਾ ਵੀ ਇਹਨਾਂ ਦੇ ਸ਼ਬਦਾਂ ਤੇ ਜੋ ਤੁਸੀਂ ਭਰੋਸਾ ਦਵਾਇਆ ਸੀ, ਜੋ ਤੁਸੀਂ ਵਾਅਦੇ ਕੀਤੇ ਆ, ਉਹਦੀ ਵੀ ਤੁਸੀਂ ਉਹ 'ਤੇ ਵੀ ਖਰੇ ਨਹੀਂ ਉਤਰੇ। ਉਹ ਡੇਢ ਕੁ ਮਿੰਟ ਦੇ ਵਿੱਚ ਨਾ ਚੀਜ਼ਾਂ ਇੰਨੀਆਂ ਨਿਚੋੜ ਕੇ ਭਰੀਆਂ ਹੋਈਆਂ ਸੀ, ਉਹ ਜੋ ਮੈਂ ਸੋਚ ਰਿਹਾ ਸੀ ਉਹ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਜ਼ਬਾਨ 'ਤੇ ਵੀ ਆ ਗਿਆ।
ਹੂੰ
ਅਤੇ ਚਲੋ ਸਪੀਚ ਦਾ ਵਾਇਰਲ ਹੋਣਾ, ਇਹਨਾਂ ਮੈਨੂੰ ਪਤਾ ਵੀ ਬਹੁਤ ਸਾਰੇ ਪੰਜਾਬੀਆਂ ਨੂੰ ਵੀ ਇਸ ਗੱਲ 'ਤੇ ਬਹੁਤ ਮਾਣ ਸੀਗਾ ਵੀ ਸਾਡਾ ਕੋਈ ਉੱਥੇ ਬੰਦਾ ਉੱਥੇ ਖੜ੍ਹ ਕੇ ਭਈ ਉਹ ਜਿਹੜੀ ਪਸੰਦੀਦਾ, ਉਦੋਂ ਦਾ ਉੱਥੇ ਦਾ ਮੀਡੀਆ ਵੀ ਉਸ ਗੱਲ ਨੂੰ ਮੰਨ ਗਿਆ ਸੀ ਵੀ ਇਹ ਕਈ ਦਹਾਕਿਆਂ ਦੀ ਸਭ ਤੋਂ ਵਾਇਰਲ ਜਿਹੜੀ ਸਪੀਚ ਇੱਥੇ ਹੋਈ ਆ ਪਾਰਲੀਮੈਂਟ ਦੇ ਵਿੱਚ।
ਖੜ ਕੇ ਹੂੰ
ਤਾਂ ਇਹ ਅਲੱਗ-ਅਲੱਗ ਮਸਲਿਆਂ ਕਰਕੇ ਤਾਂ ਲੋਕਾਂ ਨੇ ਸਾਨੂੰ ਚੁਣਿਆ ਵੀ ਸਾਡੀ ਆਵਾਜ਼ ਉੱਥੇ ਬਣੂਗਾ ਇਹ ਵਿਅਕਤੀ ਜਾਂ ਨਹੀਂ।
ਹੂੰ
ਸੋ ਜਿੱਥੇ ਤੱਕ ਮੇਰਾ ਫਰਜ਼ ਆ, ਚਾਹੇ ਉਹ ਸਲੋ ਦੇ ਨਗਰ ਨਿਵਾਸੀਆਂ ਦੇ ਲਈ ਗੱਲ ਕਰਨੀ, ਚਾਹੇ ਉਹ ਯੂਕੇ ਦੇ ਲਈ ਗੱਲ ਕਰਨੀ ਆ। ਹੁਣ ਇੱਥੇ ਮੈਂ ਆਇਆ, ਇਹ ਮੇਰੀ ਨਿੱਜੀ ਫੇਰੀ ਹੈ, ਪਰ ਇਹਦੇ ਬਾਵਜੂਦ ਵੀ ਜਿਹੜੇ ਐਨ ਆਰ ਆਈ ਦੇ ਮਸਲੇ ਉਹ ਉਠਾਉਣੇ ਇਹ ਬਹੁਤ ਜ਼ਰੂਰੀ ਹੁੰਦਾ ਹੈ।
ਅ, ਤੁਸੀਂ ਮਸਲਿਆਂ ਦੀ ਗੱਲ ਕੀਤੀ ਆ ਤੇ ਹਮੇਸ਼ਾ ਇਹ ਗੱਲ ਰਹੀ ਆ ਵੀ ਘੱਟ ਗਿਣਤੀਆਂ ਦਾ ਉੱਥੇ ਧੱਕਾ ਹੁੰਦਾ ਰਿਹਾ, ਉੱਥੇ ਦੇ ਲੋਕ ਰੇਸਿਸਟ ਨੇ। ਪਰ ਮੈਂ ਇਹ ਕਹਿੰਦਾ ਵੀ ਤੁਸੀਂ ਜੇ ਉੱਥੇ ਜੇਤੂ ਰਹੇ ਹੋ ਤਾਂ ਮੈਨੂੰ ਲੱਗਦਾ ਨਹੀਂ ਵੀ ਉੱਥੇ ਦੇ ਲੋਕ ਹੈਗੇ ਨੇ ਰੇਸਿਸਟ, ਜਾਂ ਰੇਸਿਜ਼ਮ ਅੱਜ ਵੀ ਉੱਥੇ ਹੈਗੀ ਆ।
ਦੇਖੋ, ਨਸਲਵਾਦ ਤਾਂ ਹਰ ਪਾਸੇ ਆ। ਇਹ ਮੈਂ ਕਹੂੰਗਾ ਵੀ ਕਿਸੇ ਇੱਕ ਸ਼੍ਰੇਣੀ ਜਾਂ ਇੱਕ ਦੇਸ਼ 'ਚੋਂ ਜਾਂ ਇੱਕ ਮਜ਼ਹਬ ਦੇ ਲੋਕਾਂ ਕੋਲ ਇਹਦੀ ਮਨੋਪਲੀ ਨਹੀਂ ਹੈਗੀ। ਨਸਲਵਾਦ ਹਰ ਜਗ੍ਹਾ 'ਤੇ ਹੁੰਦਾ, ਪਰ ਉਹਦੀ ਔਸਤਨ ਉਹ ਜ਼ਿਆਦਾ ਜਾਂ ਘੱਟ ਹੁੰਦੀ ਆ।
ਇਹ ਇਹਦੇ ਵਿੱਚ ਤਾਂ ਕੋਈ, ਜੇ ਹੁਣ ਆਪਾਂ ਇੱਥੇ ਇੰਡੀਆ ਨੂੰ ਦੇਖ ਲਈਏ, ਇੱਥੇ ਵੀ ਕਈ ਲੋਕਾਂ 'ਚ ਕਈਆਂ 'ਚ ਵਿਤਕਰਾ ਹੁੰਦਾ ਆ, ਕਈਆਂ ਦਾ ਨਾਲ ਹੁੰਦਾ ਆ ਧਰਮ ਦੇ ਆਧਾਰ 'ਤੇ, ਮਜ਼ਹਬ ਦੇ ਆਧਾਰ 'ਤੇ, ਕਈਆਂ ਦੇ ਨਾਲ ਜਾਤ ਪਾਤ ਦੇ ਆਧਾਰ 'ਤੇ।
ਹੂੰ
ਪੰਜਾਬ 'ਚ ਵੀ ਕਈ ਜਗ੍ਹਾ 'ਤੇ ਹੁੰਦਾ, ਮੈਂ ਖੁਦ ਆਪਣੀ ਅੱਖੀਂ ਵੀ ਇਹ ਦੇਖਿਆ ਆ। ਯੂਕੇ 'ਚ ਵੀ ਇਹੋ ਜਿਹੇ ਕਈ ਵਿਅਕਤੀ ਨੇ ਜਿਹੜੇ ਨਸਲੀ ਵਿਤਕਰੇ ਨਾਲ ਭਰੇ ਹੁੰਦੇ ਆ, ਚਾਹੇ ਉਹ ਘੱਟ ਗਿਣਤੀਆਂ ਪ੍ਰਤੀ।
ਹੂੰ
ਪਰ ਇਹ ਵਿਅਕਤੀ ਨੂੰ ਸੋਚਣਾ ਪੈਂਦਾ ਵੀ ਕਿਹੋ ਜਿਹੇ ਆਪਾਂ ਬਣਨਾ ਚਾਹੁੰਦੇ ਹਾਂ, ਵੀ ਜੇ ਆਪਾਂ ਚਾਹੁੰਦੇ ਹਾਂ ਵੀ ਸਰਬ ਸਾਂਝੀਵਾਲਤਾ, ਜੇ ਆਪਾਂ ਚਾਹੁੰਦੇ ਹਾਂ ਕਿ ਬਰਾਬਰਤਾ ਜੋ ਸਿੱਖਾਂ ਨੂੰ ਹੈਗੀ ਆ, ਸਿੱਖਾਂ ਨੂੰ ਫਿਰ ਆਪਣੇ ਵੱਲ ਵੀ ਝਾਤੀ ਮਾਰਨੀ ਪੈਂਦੀ ਆ ਕਿ ਅਸੀਂ ਕਿੰਨਾ ਕੁ ਬਰਾਬਰਤਾ ਕਰ ਰਹੇ ਹਾਂ, ਜੇ ਔਰਤਾਂ ਦੇ ਪ੍ਰਤੀ ਕਿੰਨੀ ਕੁ ਬਰਾਬਰਤਾ ਹੈਗੀ ਆ, ਹੋਰ ਜਾਤ ਪਾਤ ਤੋਂ ਆਪਾਂ ਕਿੰਨਾ ਕੁ ਦੂਰ ਹੈਗੇ ਆ ਜਾਂ ਕਿੰਨਾ ਨਹੀਂ।
ਹੂੰ
ਇਹ ਚਾਹੇ ਯੂਕੇ ਆ ਚਾਹੇ ਇੱਥੇ ਆ, ਇਹ ਦੇਖੋ ਹਰ ਇੱਕ ਨੇ ਆਪੋ ਆਪਣੀ ਸੋਚ ਦੇ ਮੁਤਾਬਕ ਜੀਣਾ ਆ, ਆਪਣੀ ਆਪਣੀਆਂ ਕਦਰਾਂ ਕੀਮਤਾਂ ਹੁੰਦੀਆਂ। ਯੂਕੇ 'ਚ ਬਹੁਤ ਸਾਰੇ ਚੰਗੇ ਵਿਅਕਤੀ ਨੇ ਵੀ ਨੇ, ਹਰ ਜਗ੍ਹਾ ਚੰਗੇ ਮਾੜੇ ਵਿਅਕਤੀ ਹੁੰਦੇ ਨੇ।
ਹੂੰ
ਨਸਲਵਾਦ ਦਾ ਟਾਕਰਾ ਕਰਨਾ ਸਾਡੇ ਸਾਰਿਆਂ ਦਾ ਫਰਜ਼ ਆ।
ਹੂੰ
ਪਰ ਯੂਕੇ 'ਚ ਜੇ ਮੇਰੇ ਵਰਗੇ ਨੂੰ ਚੁਣਿਆ ਆ, ਇੱਕ ਵਿਅਕਤੀ ਜਿਹੜਾ ਕੋਲ ਪੱਗ ਆ, ਦਾੜ੍ਹੀ ਆ, ਜੋ ਜ਼ਿਆਦਾਤਰ ਜਿਹੜੀ ਆਵਾਮ ਆ ਨੜਿਨਵੇਂ ਫੀਸਦੀ ਤੋਂ ਵੱਧ ਲੋਕੀ ਉਸ ਪਹਿਚਾਣ ਤੋਂ ਬਿਲਕੁਲ ਅਲੱਗ ਨੇ, ਉਹ ਉਹਨਾਂ ਲੋਕਾਂ ਨੇ, ਚਾਹੇ ਉਹ ਗੋਰੇ ਆ, ਕਾਲੇ ਆ, ਭੂਰੇ ਆ, ਉਹਨਾਂ ਨੇ ਹੀ ਮੈਨੂੰ ਚੁਣਿਆ। ਸੋ ਇਹ ਤੋਂ ਹੀ ਤੁਹਾਨੂੰ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਕਿਸ ਹੱਦ ਤੱਕ ਲੋਕੀ ਭਾਈਚਾਰਕ ਸਾਂਝ ਨੂੰ ਪਸੰਦ ਕਰਦੇ ਨੇ।
ਤੁਸੀਂ ਕਿਸਾਨ ਅੰਦੋਲਨ ਦੀ ਗੱਲ ਕੀਤੀ, ਮੈਨੂੰ ਅੱਜ ਵੀ ਯਾਦ ਆ ਤੁਸੀਂ ਉੱਥੇ ਪਾਰਲੀਮੈਂਟ 'ਚ ਖੜ੍ਹ ਕੇ ਵੀ ਕਿਸਾਨ ਅੰਦੋਲਨ ਦੀ ਗੱਲ ਕੀਤੀ ਸੀ।
ਜੀ ਜੀ
ਪਰ ਇਹ ਗੱਲ ਜਿੱਥੇ ਪੰਜਾਬੀਆਂ ਨੇ ਤੁਹਾਡਾ ਸਾਥ ਦਿੱਤਾ ਤਾਂ I T cell ਤੁਹਾਡੇ ਖਿਲਾਫ ਵੀ ਬੜਾ ਹੋ ਗਿਆ ਸੀ।
<laughs> ਇਹ ਠੀਕ ਆ।
ਉਹ ਕਈ ਤੁਹਾਨੂੰ ਅੱਤਵਾਦੀ ਕਹਿਣ ਲੱਗ ਗਏ ਸੀ ਕਿ ਕਹਿੰਦੇ ਵੱਖਵਾਦੀ ਹੈ, ਇਹ ਤਾਂ ਬਾਹਰ ਬਹਿ ਕੇ ਜਿਹੜੇ ਪੰਜਾਬੀਆਂ ਨੂੰ ਭੜਕਾਉਂਦਾ ਪਿਆ।
ਜੀ ਜੀ ਜੀ
ਬੜੇ ਅਜੀਬ ਅਜੀਬ ਸ਼ਬਦ ਤੁਹਾਡੇ ਤੇ ਵਰਤੇ ਗਏ।
ਹੂੰ ਇਹ ਦੇਖੋ, ਜਦੋਂ ਤੁਸੀਂ ਸਿਆਸਤ ਦੇ ਵਿੱਚ ਹੁੰਦੇ ਆ ਤਾਂ ਕਈ ਲੋਕੀ ਤੁਹਾਨੂੰ ਪਸੰਦ ਕਰਦੇ ਆ, ਕਈ ਲੋਕੀ ਤੁਹਾਨੂੰ ਨਹੀਂ ਪਸੰਦ ਕਰਦੇ।
ਹੂੰ
ਜਿੱਥੇ ਤੱਕ ਕਿਸਾਨ ਮੋਰਚੇ ਦੀ ਗੱਲ ਸੀਗੀ, ਉਦੋਂ ਬਹੁਤ ਸਾਰੇ ਜਿਹੜੇ ਮੇਰੇ ਆਪਣੇ ਸਲੋਰ ਨਗਰ ਨਿਵਾਸੀ ਸੀਗੇ, ਉਹਨਾਂ ਨੇ ਵੀ ਮੇਰੇ ਤੱਕ ਪਹੁੰਚ ਗਈ। ਤਿੰਨ ਹਜ਼ਾਰ ਤੋਂ ਵੱਧ ਲੋਕਾਂ ਨੇ ਬਕਾਇਦਾ ਇਹ ਗੱਲ ਆਖੀ ਕਿ ਉੱਥੇ ਜੋ ਹੋ ਰਿਹਾ ਆ ਉਹਦੇ ਨਾਲ ਗੰਭੀਰਤਾ ਦੇ ਬਾਰੇ ਸੋਚੋ, ਤਾਂ ਉਸ 'ਤੇ ਕੋਈ ਨਾ ਕੋਈ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਿਓ।
ਹੂੰ
ਸਾਡੇ ਆਪਣੇ ਜਿਹੜੇ ਚਾਚਾ ਜੀ ਨੇ ਇੱਥੇ ਸਰਦਾਰ ਪਰਮਜੀਤ ਸਿੰਘ ਰਾਜਪੁਰ, ਜੋ ਕਿ ਪਿੰਡ ਦੇ ਸਰਪੰਚ ਵੀ ਹੁੰਦੇ ਸੀਗੇ ਉੱਥੇ ਰਾਜਪੁਰ ਫਰੋਲੇ ਤੋਂ, ਮੌਜੂਦਾ ਸਮੇਂ 'ਚ ਉਹ ਆਦਮਪੁਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਨੇ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵੀ ਦੇਖੋ ਤੂੰ ਆਪ ਕਿਸਾਨੀ ਖਿੱਤੇ ਨਾਲ, ਮਾਂ ਬਾਪ ਤੇਰੇ ਮਿੱਟੀ ਨਾਲ ਮਿੱਟੀ ਇੱਥੇ ਹੋ ਕੇ ਉੱਧਰ ਨੂੰ ਗਏ ਨੇ, ਤੇਰਾ ਵੀ ਫਰਜ਼ ਬਣਦਾ ਵੀ ਉੱਥੇ ਕੁਛ ਨਾ ਕੁਛ ਖਬਰਸਾਰ ਲੈ, ਇੱਥੇ ਕਿਸਾਨਾਂ ਦੇ ਨਾਲ ਬਦਸਲੂਕੀ ਹੋ ਰਹੀ ਆ, ਉਹਨਾਂ 'ਤੇ ਡਾਂਗਾਂ ਵਰਾਈਆਂ ਜਾ ਰਹੀਆਂ ਜਾਂ ਅੱਥਰੂ ਗੈਸ ਜਾਂ ਪਾਣੀ ਦੀਆਂ ਬੁਛਾੜਾਂ।
ਹੂੰ
ਜਦੋਂ ਉਹ ਕਾਰਵਾਈ ਹੋਈ ਤਦੀ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਬਕਾਇਦਾ ਇਸ ਦੇ ਬਾਰੇ ਪ੍ਰਧਾਨ ਮੰਤਰੀ ਤੱਕ ਨੂੰ ਸਵਾਲ ਕੀਤਾ, ਤਾਂ ਕਿ ਉਹ ਕਿਸਾਨਾਂ ਦੀ ਸੁਰੱਖਿਆ ਹੋਣੀ ਬਹੁਤ ਜ਼ਰੂਰੀ ਸੀ ਮੇਰੇ ਲਈ।
ਇਹ ਮੇਰੇ ਹਲਕਾ ਨਿਵਾਸੀਆਂ ਲਈ ਵੀ ਕਈਆਂ ਲਈ ਜ਼ਰੂਰੀ ਸੀ। ਕਈਆਂ ਨੇ ਤਾਂ ਤਾਬੜਤੋੜ ਮੇਰੇ 'ਤੇ ਹਮਲੇ ਉੱਥੇ ਉੱਥੇ ਵੀ ਕੀਤੇ ਵੀ ਇਹ ਇੰਡੀਆ 'ਚ ਆ, ਸਾਨੂੰ ਕੀ ਆ ਲੈਣਾ ਦੇਣਾ, ਤੂੰ ਕਿਉਂ ਬੋਲ ਰਿਹਾ ਇਹਦੇ ਬਾਰੇ। ਕਈ ਲੋਕਾਂ ਨੂੰ ਪਸੰਦ ਵੀ ਆਇਆ। ਇੱਥੇ ਜਿੱਦਾਂ ਤੁਸੀਂ ਕਿਹਾ, ਬਹੁਤ ਸਾਰੇ ਲੋਕਾਂ ਨੂੰ ਪਸੰਦ ਵੀ ਗੱਲ ਆਈ ਕਿ ਇਹ ਮਨੁੱਖੀ ਅਧਿਕਾਰਾਂ 'ਤੇ ਗੱਲ ਕਰ ਰਿਹਾ, ਸਾਡੀ ਖਬਰਸਾਰ ਲੈ ਰਿਹਾ, ਇਹਦੇ ਭਾਸ਼ਣਾਂ ਕਰਕੇ ਸਾਡੀ ਸੁਰੱਖਿਆ ਹੋਰ ਪੁਖਤਾ ਹੁੰਦੀ ਆ, ਕੋਈ ਸਾਡੇ 'ਤੇ ਨਹੀਂ ਹਮਲਾ ਕਰੂਗਾ। ਪਰ ਕਈ ਵਿਅਕਤੀ ਉਹ ਜਿਹਨਾਂ ਨੂੰ ਮੈਂ ਉੱਥੇ, ਮੈਂ ਤਾਂ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਕਹਿ ਦਿੱਤਾ ਸੀਗਾ, ਜਿਹੜਾ ਦੋ ਰੁਪਈਏ ਟਵੀਟ ਦੇ ਆ, ਟਵਿੱਟਰ ਟਰੋਲ ਫੈਕਟਰੀ ਇੱਥੋਂ ਚੱਲਦੀ ਆ, ਭਈ ਇਹ ਜਿਹੜੇ ਮੇਰੇ 'ਤੇ ਤਾਬੜਤੋੜ ਹਮਲੇ ਕਰਦੇ, ਇਹਦੇ ਕਰਕੇ ਮੈਂ ਉੱਥੇ ਬੰਦ ਨਹੀਂ ਹੋ ਜਾਣਾ, ਵੀ ਮੈਂ ਸੱਚ ਹੱਕ ਦੇ ਲਈ ਲੜਨਾ, ਇਹ ਸਿੱਖ ਮੇਰਾ ਫਰਜ਼ ਆ, ਇਹੀ ਸਾਨੂੰ ਸਿਖਾਇਆ ਗਿਆ ਸਿੱਖ ਸਿੱਖ ਹੋਣ ਦੇ ਨਾਤੇ।
ਹੂੰ ਹੂੰ ਹੂੰ
ਤਾਂ ਉਹ ਤਦੀ ਉਹਨਾਂ ਚੀਜ਼ਾਂ ਦੇ ਕਰਕੇ ਇੱਥੇ ਕਈ ਕਹਿੰਦੇ ਜੀ ਇਹ ਪਾਕਿਸਤਾਨ ਸਰਕਾਰ ਦਾ ਕੋਈ ਜਸੂਸ ਆ ਜੀ, ਇਹ ਕੋਈ ਉਸ ਏਜੰਸੀ ਦਾ ਬੰਦਾ ਆ, ਇਹ ਕੋਈ ਖਾਲਿਸਤਾਨੀ ਆ, ਇਹ ਕੋਈ ਪਾਕਿਸਤਾਨੀ ਆ।
ਤੁਹਾਨੂੰ ਏਜੰਸੀਆਂ ਦੇ ਬੰਦੇ ਵੀ ਗਏ
ਉਹ ਸਾਡੇ ਵਰਗੇ ਤਾਂ ਇੱਦਾਂ, ਜਦੋਂ ਮੈਂ ਉੱਥੇ ਕੋਈ ਪਾਕਿਸਤਾਨ 'ਚ ਕੋਈ ਵਾਰਦਾਤ ਹੁੰਦੀ ਆ, ਜੇ ਉਹ ਘੱਟ ਗਿਣਤੀ, ਚਾਹੇ ਉਹ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸਿੱਖ ਭਾਈਚਾਰੇ ਦੇ ਨਾਲ ਕੋਈ ਵੀ ਉੱਥੇ ਵਧੀਕੀ ਹੁੰਦੀ ਆ, ਜੇ ਮੈਂ ਉਹਨਾਂ ਦੇ ਲਈ ਹੱਕ 'ਚ ਕੁਛ ਬੋਲਦਾ ਆ, ਤਾਂ ਕੁਛ ਵਿਅਕਤੀ ਪਾਕਿਸਤਾਨ 'ਚ ਹੁੰਦੇ ਜਿਹੜੇ ਕਹਿੰਦੇ ਲੈ ਲਓ ਜੀ ਇਹ ਤਾਂ ਇੰਡੀਆ ਸਰਕਾਰ ਦਾ ਏਜੰਟ ਹੈ ਜੀ, ਇਹ ਤਾਂ ਸਿਰਫ ਇੰਡੀਆ ਦੀ ਗੱਲ ਕਰਨੀ ਆ। ਜੇ ਮੈਂ ਕੁਛ ਉਹ ਇੰਡੀਆ ਦੇ ਬਾਰੇ ਮਨੁੱਖੀ ਅਧਿਕਾਰਾਂ ਦਾ ਗੱਲ, ਉਹਨਾਂ ਨੇ ਕਹਿਣਾ ਇਹ ਪਾਕਿਸਤਾਨੀ। ਹਾਲਾਂਕਿ ਆਪਾਂ ਉੱਥੇ ਬਰਤਾਨੀਆ ਦੇ ਜੰਮ ਪਲ ਹਾਂ, ਇਹ ਯੂਕੇ ਦੀ ਗੱਲ ਕਰੂੰਗੇ ਪਰ ਯੂਕੇ ਦੇ ਹੱਕਾਂ ਲਈ। ਪਰ ਜਿੱਥੇ ਸੱਚ ਹੱਕ ਦੀ ਗੱਲ ਕਰਨਾ ਇਹ ਬਹੁਤ ਜ਼ਰੂਰੀ ਹੁੰਦਾ ਆ। ਹੁਣ ਜਦੋਂ ਸ੍ਰੀਲੰਕਾ ਦੇ ਵਿੱਚ ਉੱਥੇ ਕੋਵਿਡ ਦੇ ਦੌਰਾਨ ਉੱਥੇ ਜਿਹੜੇ ਈਸਾਈ ਸੀ ਜਾਂ ਮੁਸਲਮਾਨ ਸੀ, ਉਹ ਆਪਣੇ ਰਿਸ਼ਤੇਦਾਰਾਂ ਨੂੰ ਕਬਰਿਸਤਾਨ ਦੇ ਵਿੱਚ ਉਹਨਾਂ ਨੂੰ ਦਫਨਾ ਵੀ ਨਹੀਂ ਪਾ ਪਾ ਰਹੇ ਸਨ। ਉੱਥੇ ਦੀ ਜਿਹੜੀ ਸਿਨਲੀਜ਼ ਬੁੱਧਿਸਟ ਸਰਕਾਰ ਸੀ, ਉਹਨਾਂ ਦੇ ਖਿਲਾਫ ਜਦੋਂ ਮੈਂ ਬੋਲਿਆ ਵੀ ਇਹ ਗਲਤ ਕੰਮ ਹੋ ਰਿਹਾ ਆ, ਉਹ ਕੁਛ ਜਿਹੜੇ ਪ੍ਰਸ਼ਾਸਨ ਉੱਥੇ ਦਾ ਹੁੰਦਾ ਸ੍ਰੀਲੰਕਾ, ਉਹਨਾਂ ਨੂੰ ਨਹੀਂ ਪਸੰਦ ਦਾ। ਜੇ ਮੈਂ ਉੱਥੇ ਚੀਨ ਦੇ ਖਿਲਾਫ ਕਈ ਵਾਰੀ ਬੋਲ ਚੁੱਕਾ ਵੀ ਆਹ ਗਲਤ ਤੁਸੀਂ ਕਰ ਰਹੇ ਆ, ਆਹ ਮਾੜਾ ਕਰ ਰਹੇ ਆ ਬੋਧੀਆਂ ਦੇ ਖਿਲਾਫ ਜਾਂ ਈਸਾਈਆਂ ਦੇ ਖਿਲਾਫ ਜਾਂ ਉੱਧਰ ਮੁਸਲਮਾਨਾਂ ਦੇ ਖਿਲਾਫ, ਉਹ ਉਹ ਸਰਕਾਰ ਮੇਰੇ ਖਿਲਾਫ ਕਈ ਦਫਾ ਹੋ ਸਕਦੀ ਆ। ਇਹ ਦੇਖੋ, ਜੇ ਮੈਂ ਇੱਦਾਂ ਸੋਚਣ ਲੱਗ ਪਵਾਂ ਤਾਂ ਫਿਰ ਤਾਂ ਮੈਂ ਕੁਛ ਬੋਲਾਂ ਹੀ ਨਾ।
ਬੋਲੇ।
ਤਾਂ ਇਹ ਮੈਨੂੰ ਪਤਾ ਵੀ ਇੱਥੇ ਕਈਆਂ ਨੇ ਸ਼ਿਕਾਇਤਾਂ ਕੀਤੀਆਂ ਜਦੋਂ ਮੈਂ ਉੱਥੇ ਮਨੁੱਖੀ ਅਧਿਕਾਰਾਂ ਦੇ ਚਾਹੇ ਉਹ ਕਿਸਾਨ ਮੋਰਚੇ ਦੇ ਬਾਰੇ ਸੀਗਾ, ਚਾਹੇ ਉਹ ਕਸ਼ਮੀਰ ਦੇ ਬਾਰੇ ਬੋਲਿਆ, ਉਹ ਤਿੰਨ ਘੰਟੇ 'ਤੇ ਮੈਨੂੰ ਹਵਾਈ ਅੱਡੇ 'ਤੇ ਵੀ ਉਦੋਂ ਬਿਠਾਈ ਰੱਖਿਆ, ਉਹ ਸ਼ਿਕਾਇਤਾਂ ਕਰਕੇ ਵੀ ਇਹਦਾ ਵੀਜ਼ਾ ਕੈਂਸਲ ਕਰੋ, ਆਹ ਕਰੋ।
ਹੂੰ
ਪਰ ਤਾਂ ਵੀ ਜਿਹੜੇ ਸੂਝ ਬਿਲਕੁਲ, ਉਹ ਸੂਝਵਾਨ ਜਿਹੜੇ ਕਈ ਵਿਅਕਤੀ ਸੀ, ਉਹਨਾਂ ਨੇ ਤਾਂ ਵੀ ਸਰਕਾ ਸਰਕਾਰ ਨੂੰ ਉਹਦਾ ਦਰਖਾਸਤ ਕੀਤੀ ਵੀ ਇਹ ਸਾਡਾ ਚੁਣਿਆ ਹੋਇਆ ਨੁਮਾਇੰਦਾ ਆ, ਵੀ ਇਹ ਸਾਡੇ ਸਾਰਿਆਂ ਦੀ ਨਮੋਸ਼ੀ ਵਾਲੀ ਗੱਲ ਆ, ਜੇ ਇਹ ਇੱਥੇ ਇੰਡੀਆ 'ਚ ਆ ਕੇ ਤੁਸੀਂ ਇੱਦਾਂ ਹੀ ਭੇਜ ਦਿੱਤਾ ਵੀ ਇਹ ਸਹੀ ਵਿਅਕਤੀ ਹੈ, ਤਾਂ ਇਹ ਹਮੇਸ਼ਾ ਨਾਪ ਤੋਲ ਕੇ ਗੱਲ ਕਰਦਾ, ਇਹ 'ਚ ਕੋਈ ਨਾ ਹਿੰਸਕ ਗੱਲ ਆ, ਨਾ ਕੋਈ ਵਿਤਕਰੇ ਦੀ ਗੱਲ ਆ, ਇਹ ਸ਼ਿਕਾਇਤਾਂ ਗਲਤ ਨੇ, ਤਾਂ ਅਸੀਂ ਚਾਹੁੰਦੇ ਹਾਂ ਵੀ ਮਾਣ ਸਤਿਕਾਰ ਸਾਡੇ ਜੋ ਨੁਮਾਇੰਦੇ ਨੂੰ ਦਿੱਤਾ ਜਾਵੇ, ਸਾਡੇ ਪੰਜਾਬੀ ਭਾਈਵਾਨ ਨੂੰ ਦਿੱਤਾ ਜਾਵੇ।
ਤੁਹਾਨੂੰ ਹਵਾਈ ਅੱਡੇ ਤੇ ਬਿਠਾਈ ਰੱਖਿਆ ਸੀ?
ਤਦੀ ਜੋ ਸਰਕਾਰ ਨੇ ਉਹ ਸ਼ਿਕਾਇਤਾਂ ਨੂੰ ਖਾਰਜ ਕਰਦੇ ਹੋਏ ਤਾਂ ਅੰਮ੍ਰਿਤਸਰ ਏਅਰਪੋਰਟ ਤੋਂ ਮੈਨੂੰ ਆਉਣ ਦਿੱਤਾ ਸੀਗਾ। ਹਾਲਾਂਕਿ ਮੈਂ ਹੀ ਆ ਜਿਹੜਾ ਬੰਦਾ ਉੱਥੇ ਕਹਿੰਦਾ ਵੀ ਵੱਧ ਤੋਂ ਵੱਧ ਸਿੱਧੀਆਂ ਉਡਾਨਾਂ ਹੋ ਹੋਣ, ਚਾਹੇ ਅੰਮ੍ਰਿਤਸਰ ਨੂੰ ਆ ਚਾਹੇ ਚੰਡੀਗੜ੍ਹ ਨੂੰ, ਪੰਜਾਬ ਦੇ ਲਈ ਵੱਧ ਤੋਂ ਵੱਧ ਸਿੱਧੀਆਂ ਉਡਾਨਾਂ ਹੋਣ। ਇਹੀ ਮਸਲੇ ਮੈਂ ਇਸ ਦਫਾ ਵੀ ਜੋ ਮਾਣਯੋਗ ਮੰਤਰੀ ਨੇ ਇੱਥੇ ਦੇ ਐਨ ਆਰ ਆਈਜ਼ ਮੰਤਰੀ ਸੰਜੀਵ ਅਰੋੜਾ ਜੀ, ਉਹਨਾਂ ਨੂੰ ਵੀ ਮਿਲ ਕੇ ਮੈਂ ਇਹ ਇਹਨਾਂ ਬਾਰੇ ਵਪਾਰਕ ਤੌਰ 'ਤੇ ਹੋਰ ਕਈ ਗੱਲਾਂ ਜਿਹੜੀਆਂ ਯੂਕੇ ਇੰਡੀਆ ਦੀ ਜਿਹੜੀ ਟ੍ਰੇਡ ਡੀਲ ਆ ਉਹਦੇ ਬਾਰੇ ਵੀ, ਜਾਂ ਹੋਰ ਕਈ ਚੀਜ਼ਾਂ ਜਿਹਨਾਂ ਨਾਲ ਪੰਜਾਬ ਦੇ ਵਿੱਚ ਰੁਜ਼ਗਾਰ ਵੱਧ ਸਕਦਾ, ਪੰਜਾਬ ਦਾ ਵਪਾਰ ਵੱਧ ਸਕਦਾ ਆ, ਇੰਪੋਰਟ ਐਕਸਪੋਰਟ ਵੱਧ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਮੈਂ ਗੱਲਬਾਤ ਪਹਿਲਾਂ ਵੀ ਕੀਤੀ ਆ, ਅਗਾਂਹ ਤੋਂ ਵੀ ਕਰਦਾ ਰਹੂੰਗਾ। ਪਰ ਕਈਆਂ ਨੂੰ ਉਹ ਗੱਲ ਪਸੰਦ ਹੁੰਦੀ ਆ, ਕਈਆਂ ਨੂੰ ਨਹੀਂ ਪਸੰਦ ਹੁੰਦੀ।
ਮੈਨੂੰ ਇੱਕ ਤੁਸੀਂ ਵਪਾਰ ਤੇ ਆਏ ਹੋ ਤਾਂ ਵਪਾਰ ਦੀ ਗੱਲ ਦੱਸੋ ਵੀ ਹੁਣ ਭਾਰਤ ਤੇ ਯੂਕੇ ਦਾ ਵਪਾਰ ਹੈ, ਕਹਿੰਦੇ ਉਹ ਵੱਧ ਸਕਦਾ।
ਹੂੰ ਬਿਲਕੁਲ।
ਉਹ ਕਿਵੇਂ ਫ੍ਰੀ ਟ੍ਰੇਡ ਪਾਲਿਸੀ ਕੋਈ
ਜੀ? ਦੇਖੋ, ਕਈ ਸਾਲਾਂ ਬਾਅਦ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਸਰ ਕੀਅਰ ਸਟਾਰਮਰ, ਉਹਨਾਂ ਨੇ ਜੋ ਕਈ ਸਾਲਾਂ ਤੋਂ ਜਿਹੜੀ ਚੀਜ਼ ਅਟਕੀ ਹੋਈ ਸੀ, ਇੱਥੇ you India ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨਾਲ, ਉਹਨਾਂ ਇੱਥੇ ਦੀ ਸਰਕਾਰ ਦੇ ਨਾਲ ਉੱਥੇ ਦੀ ਸਰਕਾਰ ਦਾ ਸਮਝੌਤਾ ਇਹ ਹੋ ਗਿਆ ਆ ਕਿ ਹੁਣ ਯੂਕੇ ਤਾਂ ਇੰਡੀਆ ਦੇ ਵਿਚਕਾਰ ਜਿਹੜੀ ਫ੍ਰੀ ਟ੍ਰੇਡ ਐਗਰੀਮੈਂਟ ਆ, ਜਿਹੜਾ ਵਪਾਰਕ ਸੰਧੀ ਆ, ਉਹ ਹੋ ਗਈ ਆ। ਉਸ ਦਾ ਦੋਨਾਂ ਦੇਸ਼ਾਂ ਨੂੰ ਅਰਬਾਂ ਦਾ ਫਾਇਦਾ ਹੋਊਗਾ। ਪਰ ਇਹ ਹੁਣ ਪੰਜਾਬੀਆਂ ਤੇ ਤਾਂ ਉਹ ਉਸ ਦੇ ਵਿੱਚ ਕਿੰਨਾ ਕੁ ਆਪਣਾ ਫਾਇਦਾ ਉਹ ਵੀ ਲੈ ਸਕਦੇ ਨੇ। ਮੈਂ ਚਾਹੁੰਦਾ ਵੀ ਇੱਥੇ ਜਿਹੜਾ ਇੰਟਰਨੈਸ਼ਨਲ ਕਾਰਗੋ ਪੋਰਟ ਆ ਜਿਹੜਾ ਹੁਣ ਬੰਦ ਆ, ਮੈਨੂੰ ਪਤਾ ਕਿ ਜਦੋਂ ਆਪਣੇ ਇੱਥੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਜਿਹਦਾ ਖੰਡਨ ਮੈਂ ਖੁਦ ਉੱਥੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕੀਤਾ ਸੀਗਾ।
ਸੀ ਪਹਿਲਗਾਮ ਅਟੈਕ ਦਾ ਵੀ ਤੁਸੀਂ ਡਟ
ਬਿਲਕੁਲ ਡਟ ਕੇ ਮੈਂ ਉਹਦਾ ਖੰਡਨ ਕੀਤਾ ਵੀ ਇਹ ਜਿਹੜਾ ਅੱਤਵਾਦੀ ਹਮਲਾ ਹੋਇਆ, ਇਹਦੇ ਨਾਲ ਜੋ ਭਾਈਚਾਰਕ ਸਾਂਝ ਆ ਉਹ ਘਟਦੀ ਆ, ਜੋ ਬੇਗੁਨਾਹ ਲੋਕੀ ਜਿਹੜੇ ਉੱਥੇ ਸੈਲਾਨੀ ਗਏ ਸੀਗੇ ਕਸ਼ਮੀਰ ਦੇ ਵਿੱਚ, ਉਹ ਵਿਚਾਰੇ ਆਪਣੀਆਂ ਜਾਨਾਂ ਗਵਾ ਬੈਠੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਬਹੁਤ ਤਣਾਅਪੂਰਨ ਮਾਹੌਲ ਹੋਇਆ, ਕਰਤਾਰਪੁਰ ਸਾਹਿਬ ਲਾਂਘਾ ਜੋ ਸੀਗਾ ਉਹ ਵੀ ਬੰਦ ਕੀਤਾ ਗਿਆ। ਮੈਂ ਹੁਣ ਇਹੀ ਸਰਕਾਰ ਨੂੰ ਵੀ ਇਹੀ ਦਰਖਾਸਤ ਕਰਦਾ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਖੋਲ੍ਹਿਆ ਜਾਵੇ, ਤਾਂ ਜੋ ਇੱਥੇ ਇੰਟਰਨੈਸ਼ਨਲ ਕਾਰਗੋ ਪੋਰਟ ਅੰਮ੍ਰਿਤਸਰ ਦੇ ਵਿੱਚ ਉਹ ਮੁੜ ਬਹਾਲ ਕੀਤਾ ਜਾਵੇ, ਤਾਂ ਵਪਾਰ ਵਧੇ। ਦੇਖੋ, ਦੋਹਾਂ ਧਿਰਾਂ ਦੇ ਲਈ ਇਹ ਫਾਇਦਾ ਆ। ਜੇ ਹੁਣ ਆਪਾਂ ਯੂਕੇ ਤਾਂ ਇੰਡੀਆ ਦੀ ਗੱਲ ਕਰੀਏ, ਕਿੰਨਾ ਫਾਇਦਾ ਦੋਨਾਂ ਦੇਸ਼ਾਂ ਨੂੰ ਜਦੋਂ ਵਪਾਰ ਵਧੂਗਾ। ਜੇ ਕਿਤੇ ਗਵਾਂਢੀ ਮੁਲਕ ਆਪਸ ਜਿਹੜਾ ਇੰਡੀਆ ਤੇ ਪਾਕਿਸਤਾਨ ਆਪਸ 'ਚ ਸੁਖਾਵੇਂ ਸੰਬੰਧ ਹੋਣਗੇ, ਵਪਾਰ ਵਧੂਗਾ, ਦੋਨਾਂ ਦੇਸ਼ਾਂ ਦੀ ਤਰੱਕੀ ਹੋਊਗੀ, ਦੋਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਪਰ ਉਚੇਚੇ ਤੌਰ 'ਤੇ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਜੇ ਇੱਥੇ ਲੜਾਈ ਦਾ ਮਾਹੌਲ ਆ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਵੀ ਪੰਜਾਬੀਆਂ ਨੂੰ ਹੋਣਾ। ਜੇ ਖੁਸ਼ੀ ਦਾ ਮਾਹੌਲ ਆ, ਵਪਾਰ ਵੱਧ ਰਿਹਾ ਆ, ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਉਤਪਾਦਨ ਆ, ਚਾਹੇ ਉਹ ਖੇਤੀਬਾੜੀ ਦਾ ਆ ਜੋ।